ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਗਤ ਦੇ ਸਾਹਮਣੇ ਇੱਕ ਐਸਾ ਧਰਮ ਰੱਖਿਆ ਜੋ ਸਾਰੇ ਜਗਤ ਵਾਸਤੇ ਕਾਬਲੇ ਕਬੂਲ ਹੋਵੇ, ਪ੍ਰਵਾਨ ਹੋਵੇ। ਤੇ ਮੁਰਲੀ ਦੀ ਤਾਨ ਦੇ ਨਾਲ ਵੀ ਨਫ਼ਰਤ ਨਾ ਹੋਵੇ, ਥਾਂ ਦੇ ਦਿੱਤੀ ਗਈ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜੈ ਖੇਲੇ ਸ੍ਰੀ ਨਾਰਾਇਣਾ, ਬੀਨ ਬਜਾਵੇ ਗੋਧਨ ਚਰੇ, ਨਾਮੇ ਕਾ ਸੁਆਮੀ ਆਨੰਦ ਕਰੇ। ਮੁਰਲੀ ਵਜ ਰਹੀ ਹੈ ਬਿੰਦਰਾਬਨ ਦੇ ਤਟ ਤੇ। ਧੰਨ ਹੈ ਉਹ ਮਾਂ ਦੇਵਕੀ ਜਿਸ ਦਾ ਇਹ ਪੁੱਤਰ ਹੈ। ਧੰਨ ਧੰਨ ਤੂੰ ਮਾਤਾ ਦੇਵਕੀ, ਜਹ ਗ੍ਰਹਿ ਰਮਈਏ ਕਮਲਾਪਤੀ। ਧੰਨ ਧੰਨ ਮੇਘਾ ਰੁਮਾਵਲੀ, ਧੰਨ ਧੰਨ ਕ੍ਰਿਸ਼ਨ ਓਡੇ ਕਾਮਲੀ। ਇਹ ਸਾਰੇ ਵਾਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਮੌਜੂਦ।
ਧੰਨ ਧੰਨ ਤੂੰ ਮਾਤਾ ਦੇਵਕੀ, ਜਹ ਗ੍ਰਹਿ ਰਮਈਆ ਕਮਲਾਵਤੀ। ਧੰਨ ਧੰਨ ਬਨ ਖੰਡ ਬਿੰਦਰਾ ਬਨਾ, ਜਹ ਖੇਲੇ ਸ੍ਰੀ ਨਾਰਾਇਣਾ। ਮਧੁਰ ਮਧੁਰ ਧੁਨ ਅਨਹਦ ਗਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਰਾਮ ਬਿਨ ਬਾਜੈ, ਰਾਮ ਬਿਨ ਬਾਜੈ, ਧੰਨ ਧੰਨ ਓ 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 ਰਾਮ ਬਿਨ ਬਾਜੈ, ਰਾਮ ਬਿਨ ਬਾਜੈ, ਰਾਮ ਬਿਨ ਬਾਜੈ, ਧੰਨ ਧੰਨ ਓ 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 ਰਾਮ ਬਿਨ ਬਾਜੈ, ਰਾਮ ਬਿਨ ਬਾਜੈ, ਰਾਮ ਬਿਨ ਬਾਜੈ। ਬੇਨ ਬਜਾਵੇ ਗੋਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੇ। ਮਧੁਰ ਮਧੁਰ ਧੁਨ ਅਨਹਦ ਗਾਜੈ।
ਸਾਹਿਬ ਗੁਰੂ ਨਾਨਕ।